ਚਾ ਹੈਲੋ ਕਰਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰ ਕਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੰਦੀ ਜਿਹੀ ਮੂਲੀ ਫੜਾਈ ਹੈ ਵਿਚਾਰੇ ਨੂੰ। ਅੱਜ ਸਮਰ ਦੀ ਮੰਮਾ, ਸਮਰ ਦੇ ਪਾਪਾ, ਅੱਜ ਸਮਰ ਦੀ ਮੰਮਾ ਮੂਲੀਆਂ ਵਾਲੀ। ਆਹ ਕੀ ਹੈ? ਧਨੀਆ, ਮੇਥੀ ਆ। ਧਨੀਆ ਵੀ ਪਾਇਆ ਪਾਉਣਾ ਸੀ, ਪਾਇਆ ਹੈ? ਆਹੋ, ਧਨੀਆ ਵੀ ਪਾ ਲਈ। ਮੱਕੀ ਵਾਲੀ ਰੋਟੀ ਮਿਕਸ ਕਰਕੇ ਮੂਲੀਆਂ, ਧਨੀਆ, ਮੇਥੀ। ਆਹ ਦੇਖ ਲਓ, ਖੇ ਸਵਾਹ ਜੋ ਹੱਥੋਂ ਦਾ ਵਾ। ਆਹ ਸਾ ਖਾਣ ਵਾਲੀ ਚੀਜ਼ ਆ ਕੋਈ ਹੈ? ਆ ਲਫਾਫਾ ਉੱਤੇ ਰਬੜ ਚੜੀਏ, ਇਹ ਚ ਖਾਣ ਵਾਲੀ ਚੀਜ਼ ਹੈ ਕੋਈ? ਇਹ ਤੂੰ ਵੱਡਾ ਖਰਾਬ ਹੋਇਆ ਤੂੰ, ਤੇਰੀ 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 ਫੜ ਲਓ ਫੜ ਲਓ ਫੜ ਲਓ ਫੜ ਲਓ। ਇਹ ਕਾਕਾ ਬਹੁਤ ਖਰਾਬ ਹੋਇਆ, ਇਹ ਕਾਕਾ ਬਹੁਤ ਖਰਾਬ ਹੋਇਆ, ਬਹੁਤ ਖਰਾਬ ਹੋਇਆ, ਬਹੁਤ ਖਰਾਬ ਹੋਇਆ। ਸਾਈਡ ਤੇ ਸਮਰ ਆਹ ਪੁੱਤ ਗੰਦਾ ਆ ਉਹ, ਮੂੰਹ 'ਚ ਨਹੀਂ ਪਾਈਦਾ ਹੁੰਦਾ ਇਹੋ ਗੰਦਾ। ਚੱਲ ਭੱਜ ਬਾਹਰ। ਹਵਾ ਦੇਖ ਕਿੱਦਾਂ ਚੱਲਦੀ ਆ ਅੱਜ, ਧੁੰਦ ਵੀ ਪਈ ਆ ਥੋੜੀ ਥੋੜੀ ਤੇ ਹਵਾ ਵੀ ਚੱਲਣ ਲੱਗੀ ਉਹ। ਟੋਪੀ ਨਹੀਂ ਲੈਂਦਾ, ਮਸੀ ਟੋਪੀ ਟਕਾਈ ਐ ਇਹਨੇ। ਬਾਲ ਕਿੱਥੇ ਆ ਤੇਰੀ? ਨਾ ਤੇਰਾ ਬੈਟ ਦੀ ਤਾਂ ਨਾ ਤੇਰੀ ਬਾਲ। ਆਹ ਤੇ ਬੈਟ ਪਿਆ, ਬਾਲ ਵੀ ਲੈ ਕੇ ਆਈ। ਕਾਤੇ ਬਣਾਉਣੀ ਹੈ ਚੁੱਲ੍ਹੇ ਤੇ? ਅੱਗ ਬਾਲਾਂ ਫੇ। ਆਹ ਤੇ ਮਿਸ਼ਰਣ ਤਿਆਰ ਹੋਣ ਲੱਗਾ ਹੁਣ। ਤੂੰ ਲੈ ਆਇਆ ਬਾਲ? ਉੱਤੇ ਟੰਗਦੀ ਹੈ ਬਾਲ ਤਾਰ ਦੇ ਉੱਤੇ, ਤਾਰ ਤੇ ਟੰਗੀ ਹੈ। ਹੈਂ? ਉਹ ਜਿਹੜੀ ਇਹਦੀ ਪਹਿਲੀ ਟੰਗੀ ਸੀ ਉਹ ਪਤਾ ਨਹੀਂ ਕਿੱਥੇ ਚਲ ਗਈ। ਨਾ ਪੀਲੀ ਬਾਲ ਦੀ ਇਹਦੀ ਦੇਖੀ ਕਿਤੇ?
ਜੀ ਸਾਹਮਣੇ ਬੰਨ ਦੀਏ ਬਾਲ ਨੂੰ ਉੱਪਰ ਤਾਰ ਤੇ, ਤਾਰ ਤੇ ਬੰਨੀਏ ਬਾਲ।
ਇਹ ਅੱਗ ਬਾਲੋ ਤੁਸੀਂ,
ਨਹੀਂ ਨਹੀਂ, ਉੱਤੇ ਨਹੀਂ ਆਣਾ।
ਉੱਥੇ ਸਟੈਂਡ ਲਾ ਲਓ।
ਚਲੋ ਜੀ, ਅੱਗ ਬਾਲੀਏ ਹੁਣ। ਇਹ ਗੱਲ ਧੁਖਦੇ ਆ। ਆ ਜਾ, ਅੱਗ ਬਾਲੀਏ, ਅੱਗ ਸੇਕੀਏ। ਪਾਥੀਆਂ ਤਾਂ ਲਿਆਉਣ ਵਾਲੀਆਂ ਆ, ਪਾਥੀਆਂ ਲਿਆਉਣ ਵਾਲੀਆਂ, ਗੁੱਲ ਵੀ ਲਿਆਉਣ ਵਾਲੇ ਹੀ ਆ। ਇੱਕ ਵੀ ਨਹੀਂ ਹੈਗੀ, ਖਾਲੀ ਪਿਆ। ਪਤਾ ਨਹੀਂ ਤੂੰ ਕਿੱਥੇ ਦੇਖ ਲਈਆਂ ਸਵੇਰੇ, ਮੈਨੂੰ ਤਾਂ ਦੀਦੀਆਂ ਨਹੀਂ ਕਿਤੇ। ਇਹਨੂੰ ਪਪੀਤਾ ਛਿੱਲ ਕੇ ਫੜਾਉਣਾ ਸੀਗਾ, ਛਿੱਲ ਕੇ ਦੇਵਾਂ ਸਮਰ? ਪਾਥੀਆਂ ਬਾਅਦ ਚ ਲੈ ਕੇ ਆਉਣਾ। ਆਇਆ ਤੈਨੂੰ ਛਿੱਲ ਕੇ ਦੇਵਾਂ, ਲਿਆ ਆ ਜਾ। ਇੱਥੇ ਰਹਿ, ਇੱਧਰ ਨਾ ਆਈ। ਸੁੱਕੀਆਂ ਸਫਾਈਆਂ ਸੁੱਕੀਆਂ ਤਾਂ ਦੀਦੀਆਂ ਨਹੀਂ ਕਿਤੇ। ਤੂੰ ਕਿੱਥੇ ਤੁਰਿਆ ਫਿਰਦਾ ਤੂੰ? ਆ ਸੁੱਕੀਆਂ ਤਾਂ ਹੈਗੀਆਂ, ਪਤਾ ਨਹੀਂ ਸਾਡੀ ਕਿਹਨਾਂ ਦੀਆਂ ਆ। ਅੱਡੀਆਂ ਹੀ ਆ ਤਾਂ ਲੱਗਦੀਆਂ। ਚੱਲ ਚੱਲ ਘਰ ਨੂੰ।
ਲੈ ਮੈਂ ਬਣਾ ਕੇ ਦੇਵਾਂ।
ਲੈ ਫੜਾ।
ਹਾਂਜੀ, ਲਓ ਜੀ, ਤੇਜ਼ਾਬ ਤੇਜ਼ਾਬ ਹੋਈ ਪਈ ਆ, ਹੁਣ ਚੜਦਾ ਆ।
ਅੱਛਾ ਅੱਛਾ।
ਇੱਧਰ ਨਾ ਗੈਸ ਬਹੁਤ ਹੌਲੀ ਚੱਲਦਾ ਸੀ, ਤਾਂ ਸਮਰ ਦੇ ਪਾਪਾ ਨੇ ਫਿਰ ਆਪ ਹੀ ਖੋਲ੍ਹ ਲਿਆ ਆ। ਤੇ ਮੈਂ ਫਿਰ ਮੈਂ ਕਿਹਾ ਚੱਲ ਹੁਣ ਲਿਆ ਤਾਂ ਹੈਗਾ, ਮੈਂ ਧੋ ਦਿੰਦੀ ਆ। ਇੱਥੇ ਇੱਥੇ ਨਾ ਬਟਨ ਜਿੱਥੇ ਲਏ ਇਹਦੇ ਇੱਥੇ ਬਹੁਤ ਜ਼ਿਆਦਾ ਮੈਲ ਜੀ ਮੈਲ ਜੀ ਜੰਮੀ ਹੋ ਸੀਗੀ, ਤੇ ਆ ਵੀ ਮੈਂ ਧੋਤੇ ਆ।
ਅੱਛਾ ਜੀ। ਮੈਂ ਯਾਰ ਭਾਈ ਹੁਣ ਥੋੜ੍ਹਾ ਜਿਹਾ ਫਸਿਆ ਘਰ ਦੇ ਵਿੱਚ ਹੀ, ਥੋੜ੍ਹਾ ਜਿਹਾ ਮੈਂ ਕੰਮ ਕਰ ਰਿਹਾ ਸੀਗਾ।
ਤੇ ਸਾਰੇ ਸਮਰ ਦੇ ਪਾਪਾ ਤੇ
ਤੇ ਹੁਣ ਯਾਰ ਟਾਈਮ ਨਹੀਂ ਲੱਗਣਾ ਤੇ ਹੈਗਾ ਵੈਸੇ ਕਿੱਥੇ ਆ ਭਾਜੀ? ਜੰਡੂ ਸਿੰਘ ਚੂੜੋ ਵਾਲੀ ਆ। ਅੱਛਾ ਅੱਛਾ ਜੀ। ਇਹ ਘਰ 'ਚ ਹੀ ਆ ਕਿਸੇ ਦੇ ਕਿ ਫੈਕਟਰੀ ਵਗੈਰਾ ਵੀ ਆ?
ਹੁਣ ਨਹੀਂ ਨਾ ਹੋ ਜਾਣਾ। ਤੇ ਇੱਧਰ ਮੈਂ ਉਹਦੇ ਆਹ ਮੋਰੀਆਂ ਜਿਹੀਆਂ, ਮੈਂ ਕਿਹਾ ਚੱਲ ਸਾਫ਼ ਹੋ ਜੂਗੀਆਂ ਉਹਦੀਆਂ।
ਠੀਕ ਆ ਭਾਜੀ।
ਤੇ ਆਪਾਂ ਵੀ ਨਹਾ ਧੋ ਲਿਆ ਸੀਗਾ, ਟਾਈਮ ਪੰਜ ਵੱਜ ਗਏ ਆ।
ਨਹੀਂ ਪ ਭਾਈ
ਤੇ ਅੱਜ ਆਪਾਂ ਚਿਕਨ ਬਣਾਉਣਾ ਆ, ਉਹ ਲੈ ਕੇ ਆਉਂਗਾ ਤੈਨੂੰ ਫੇਰ ਬਣਨਾ ਆ। ਤੇ ਤੜਕੇ ਦੀ ਤਿਆਰੀ ਤਿਊਰੀ ਆਪਾਂ ਕਰ ਲੈਂਦੇ ਹਾਂ। ਮੰਮੀ ਨੇ ਬਾਹਰ ਚੌਲ ਰੱਖ ਲਏ ਆ ਚੁੱਲ੍ਹੇ 'ਤੇ, ਮੰਮੀ ਚੌਲ ਖਾਂਦੇ ਹੁੰਦੇ ਆ, ਤੇ ਅਸੀਂ ਆਪਣੇ ਲਈ ਰੋਟੀ ਬਣਾਵਾਂਗੇ, ਆਟਾ ਗੁੰਨਿਆ ਪਿਆ ਆ।
ਨਹੀਂ, ਮੈਨੂੰ ਦੱਸਿਆ ਹੀ ਨਹੀਂ ਭਾਜੀ ਨੇ, ਮੈਨੂੰ ਫੋਨ ਵਗੈਰਾ ਕੀਤਾ ਨਹੀਂ। ਨਾਲੇ ਪਤਾ ਕਿੱਦਾਂ, ਮੈਂ ਭਾਜੀ ਜੇਠ ਤੋਂ ਆ, ਮੈਨੂੰ ਚੂੜੋ ਵਾਲੀ ਪੈ ਜਾਣਾ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ ਤੇ ਮੈਂ ਉੱਦਾਂ ਵੀ ਲੇਟ ਹੋ ਜਾਣਾ ਯਾਰ ਜੇ ਮੈਂ ਆ ਵੀ ਗਿਆ ਤਾਂ।
ਤੇ ਆਹ ਹੁਣ ਕਰ ਲਈਏ। ਤੇ ਗੋਭੀ ਲੈਣੀ ਲਈ ਆ, ਉਹ ਦੇਖਦੇ ਹਾਂ ਸਵੇਰ ਨੂੰ ਬਣਾਵਾਂਗੇ ਜਾਂ ਫਿਰ ਕੱਲ੍ਹ ਨੂੰ ਸ਼ਾਮ ਨੂੰ ਬਣਾਵਾਂਗੇ। ਤੇ ਤੁਸੀਂ ਵੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਤੇ ਹੁਣ ਸਵੇਰ ਨੂੰ ਮੈਂ ਦੇਖ ਲੈਂਦਾ ਟਾਈਮ ਕੱਢ ਕੇ, ਸਵੇਰ ਨੂੰ ਮੈਂ ਆ ਜਾਊਂਗਾ ਭਾਜੀ। ਸਵੇਰੇ ਮੈਂ ਕੱਢ ਲਾਂਗਾ ਟਾਈਮ।
ਹਾਂਜੀ, ਲਓ ਜੀ, ਗੈਸ ਦੀ ਹੋ ਗਈ ਆ ਸਾਰੀ ਸਾਫ਼ ਸਫਾਈ, ਤਿਆਰ ਰਹਿ ਗਏ ਆ ਬਸ ਉੱਪਰ ਰੱਖਣ ਵਾਲੇ। ਇਹ ਮੈਂ ਕਿਹਾ ਚੰਗੀ ਤਰ੍ਹਾਂ ਇਹਦੀ ਲਾ ਲਓ, ਜਿਹੜਾ ਜੰਗਾਲ ਜਿਹਾ ਲੱਗਾ ਆ, ਸਾਫ਼ ਹੋ ਗਿਆ ਨਾ।
ਹੂੰ, ਤਾਂ ਕਿੱਦਾਂ ਦਾ ਨਿਕਲਿਆ ਆ।
ਇੱਦਾਂ ਦਾ ਰੰਗ ਹੁੰਦਾ ਇਹਨਾਂ ਦਾ ਜਦੋਂ ਨਵੇਂ ਲੈਂਦੇ ਆ, ਪੀਲਾ ਪੀਲਾ ਜਿਹਾ, ਲਾਲ ਲਾਲ ਜਿਹਾ।
ਹੂੰ। ਆਹੋ। ਹੂੰ, ਪੰਪ ਆ ਗਿਆ।
ਆਹੋ।
ਸਾਫ਼ ਹੋ ਗਏ ਆ, ਫੇਸ ਵੀ ਸਾਫ਼ ਹੋ ਗਏ ਸਾਰੇ।
ਹੂੰ।
ਸਹੀ ਹੈ।
ਮਾੜੀ ਜਿਹੀ ਕੂਚੀ ਜਿਹੀ ਫੇਰ ਦੋ ਚੰਗੀ ਤਰ੍ਹਾਂ। ਤੇ ਹੁਣ ਜੀ ਅਸੀਂ ਲੱਗੇ ਆ ਬਣਾਉਣ ਰੋਟੀ।
ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੇ। ਅੱਖਾਂ ਖੋਲਾਂ, ਹੋ ਅੱਖਾਂ ਖੋਲਾਂ, ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ।
ਥੱਲੇ ਲੱਗ ਗਿਆ ਉਹਦੇ।
ਓਏ ਏਦਾਂ ਹੀ ਲੱਗਦਾ ਹੁੰਦਾ ਅਦਰਕ ਜਿਹਾ ਕਰਕੇ। ਅੱਜ ਅਸੀਂ ਕੁੱਕਰ ਗੈਸ ਤੇ ਰੱਖ ਲਿਆ ਚੁੱਲ੍ਹੇ ਤੇ ਮਿੱਟੀ ਲਾ ਕੇ।
ਤਾਂ ਦੇਖ ਲਓ ਸਾਹਿਬ ਜੀ, ਉਂਗਲੀਆਂ ਕਿੱਦਾਂ ਚੱਲਦੀਆਂ।
ਹੂੰ।
ਬੱਤੀ ਚਲ ਗਈ ਆ।